ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਆਪਾਂ ਅੱਠ ਤੋਂ ਲੈ ਕੇ ਗਿਆਰਾਂ ਜੁਲਾਈ ਪੰਜਾਬ ਦੇ ਮੌਸਮ ਦੀ ਕਰਾਂਗੇ। ਕਿਹਨਾਂ ਭਾਗਾਂ 'ਚ ਤੁਹਾਨੂੰ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਕਿਹੜੇ ਜ਼ਿਲ੍ਹੇ ਆਪਣਾ ਸਾਫ਼ ਅਤੇ ਖੁਸ਼ਕ ਬਣਨਗੇ, ਗਰਮੀ ਵਿੱਚ ਆਪਾਂ ਨੂੰ ਕਿੰਨੀ ਕੁ ਰਾਹਤ ਦੇਖਣ ਨੂੰ ਮਿਲੂਗੀ ਆਉਣ ਵਾਲੇ ਦਿਨਾਂ 'ਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਆਪਣੇ ਕਿਸਾਨਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ, ਉਹਨਾਂ ਨੇ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਤੁਸੀਂ ਅੱਠ ਜੁਲਾਈ ਪੰਜਾਬ ਦੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਦੀਆਂ ਦੇਖ ਸਕਦੇ ਹੋ। ਪੰਜਾਬ ਵਿੱਚ ਆਪਣਾ ਸਵੇਰੇ ਇੱਕ ਸਿਸਟਮ ਕ੍ਰੀਏਟ ਹੋਇਆ ਸੀਗਾ ਆਪਣੇ ਪਾਕਿਸਤਾਨ ਵੱਲੋਂ, ਜਿਸ ਨੇ ਆਪਣੇ ਮਾਝੇ ਦੇ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲਿਆ ਹਲਕਾ ਦਰਮਿਆਨਾ। ਇੱਕ ਦੁੱਕਾ ਜ਼ਿਲ੍ਹੇ ਦੇ ਕਈ ਪਿੰਡ ਵਿੱਚ ਹੀ ਭਾਰਾ ਮੀਂਹ ਦੇਖਣ ਨੂੰ ਮਿਲਿਆ, ਨਹੀਂ ਜ਼ਿਆਦਾਤਰ ਦਰਮਿਆਨੇ ਮੀਂਹ ਦਾ ਹੀ ਸੀਮਿਤ ਸੀਗਾ। ਮਾੜੀ ਮੋਟੀ ਬੱਦਲਵਾਈ ਹੁਣ ਦੁਆਬੇ ਵੱਲ ਵੀ ਵੱਧ ਰਹੀ ਹੈ। ਬਾਕੀ ਤੁਸੀਂ ਰੇਨਫਾਲ ਦੇਖ ਸਕਦੇ ਹੋ। ਦੇਖੋ ਅੱਗੇ ਲੁਧਿਆਣੇ ਲਾਗੇ ਵੀ ਨਿੱਕਾ ਜਿਹਾ ਸਿਸਟਮ ਕ੍ਰੀਏਟ ਹੋਇਆ। ਬਾਕੀ ਦੇਖੋ ਆਹ ਸਿਸਟਮ ਹੈ, ਹੁਣ ਕੋਈ ਖਾਸ ਨਾ ਮੀਂਹ ਦੇ ਆਸਾਰ ਨਹੀਂ ਹਨ, ਕੇਵਲ ਬੱਦਲਵਾਈ ਹੈ। ਜਿਹੜਾ ਸਿਸਟਮ ਦਿਖਾਇਆ ਪਾਕਿਸਤਾਨ ਵੱਲੋਂ ਆ ਰਿਹਾ, ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਫਿਰ ਵੀ ਆਪਾਂ ਇੱਕ ਜ਼ਿਲ੍ਹੇ ਵਿੱਚ ਗੱਲ ਕਰ ਲੈਂਦੇ ਹਾਂ ਕਿੰਨਾ ਭਾਗਾਂ 'ਚ ਮੀਂਹ ਕੋਈ ਆਸਾਰ ਹਨ ਅੱਜ ਅੱਠ ਜੁਲਾਈ ਪੰਜਾਬ ਦੇ ਸਵੇਰੇ ਦਸ ਵਜੇ। ਪੰਜਾਬ ਦੀ ਇੰਨੀ ਕੁ ਬੈਲਟ ਹੋ ਗਈ ਆਪਣੇ ਫਿਰੋਜ਼ਪੁਰ ਦੇ, ਤਰਨਤਾਰਨ ਦੇ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਰੀਦਕੋਟ ਦੇ ਭਾਗ ਥੋੜ੍ਹੇ ਬਹੁਤੇ, ਇਹਨਾਂ 'ਚ ਸਵੇਰੇ ਮੀਂਹ ਦੇਖਣ ਨੂੰ ਮਿਲਿਆ ਹਲਕਾ ਦਰਮਿਆਨਾ। ਇੱਕ ਦੁੱਕਾ ਭਾਗਾਂ 'ਚ ਮਾੜਾ ਮੋਟਾ ਭਾਰੀ ਮੀਂਹ ਦੇਖਣ ਨੂੰ ਮਿਲਿਆ। ਆਉਣ ਵਾਲੇ ਹੋ ਸਕਦਾ ਇੱਕ ਦੋ ਘੰਟੇ 'ਚ ਆਪਣੇ ਕਪੂਰਥਲਾ, ਜਲੰਧਰ, ਮੋਗੇ ਦੇ, ਹੁਸ਼ਿਆਰਪੁਰ ਦੇ, ਪਠਾਨਕੋਟ ਦੇ ਭਾਗਾਂ 'ਚ ਵੀ ਹਲਕਾ ਜਿਹਾ ਮੀਂਹ ਇੱਕਦਮ ਦੇਖਣ ਨੂੰ ਮਿਲਦਾ। ਸਾਡਾ ਏਰੀਆ ਕਪੂਰਥਲਾ, ਸਾਡੇ ਏਰੀਏ 'ਚ ਕੇਵਲ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਮੀਂਹ ਦੇ ਕੋਈ ਆਸਾਰ ਨਹੀਂ। ਇਹਨਾਂ ਭਾਗਾਂ 'ਚ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲੇਗਾ, ਬੂੰਦਾ ਬਾਂਦੀ ਜਾਂ ਮਾੜਾ ਮੋਟਾ ਕਿਸੇ ਭਾਗ 'ਚ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਉਹ ਤੋਂ ਬਾਅਦ ਸਿਸਟਮ ਖਤਮ ਹੋ ਜਾਊਗਾ ਦੁਪਹਿਰ ਨੂੰ। ਮਤਲਬ ਕੁੱਲ ਮਿਲਾ ਕਰੀਏ ਇਹ ਸਿਸਟਮ ਨਾਲ ਮਾੜੇ ਮੋਟੇ ਇੰਨੇ ਕੁ ਮੀਂਹ ਭਾਗ ਹੀ ਆਪਣੇ ਬੱਦਲਵਾਈ ਅੰਡਰ ਆਉਣਗੇ। ਬੱਦਲਵਾਈ ਆਪਣੇ ਲੁਧਿਆਣੇ ਵਿੱਚ ਵੀ ਬਣੀ ਹੋਈ ਹੈ, ਛੋਟਾ ਜਿਹਾ ਸਿਸਟਮ ਇੱਕ ਲੁਧਿਆਣੇ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ। ਲੁਧਿਆਣੇ ਵਿੱਚ ਥੋੜ੍ਹੇ ਬਹੁਤੇ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਵੀਹ ਤੋਂ ਲੈ ਕੇ ਤੀਹ ਮਿੰਟ ਲਈ ਜਾਂ ਦਸਾਂ ਵੀਹਾਂ ਮਿੰਟਾਂ ਲਈ। ਬਾਕੀ ਉਹ ਸਿਸਟਮ ਹੋ ਸਕਦਾ ਵੱਡਾ ਹੋਵੇ, ਪਰ ਉਮੀਦ ਘੱਟ ਹੈ ਕਿ ਦਾਇਰਾ ਵਧਾਊਗਾ ਸਿਸਟਮ, ਲੁਧਿਆਣੇ ਵਿੱਚ ਖਤਮ ਹੋ ਜਾਊਗਾ। ਬਾਕੀ ਬੱਦਲਵਾਈ ਆਪਣੇ ਪੰਜਾਬ ਦੇ ਮਾਝੇ ਦੁਆਬੇ ਚ ਨਾਲ ਕੁੱਲ ਮਿਲਾ ਕੇ ਕਰੀਏ ਦੇਖਣ ਨੂੰ ਮਿਲ ਰਹੀ ਹੈ। ਮਾਲਵੇ ਦੇ ਭਾਗ ਸਾਫ਼ ਹੀ ਦੇਖਣ ਨੂੰ ਮਿਲ ਰਹੇ ਨੇ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਆਉਣ ਵਾਲੇ ਦਿਨਾਂ 'ਚ ਤੁਸੀਂ ਹੁਣ ਮੌਸਮ ਵਿਭਾਗ ਦੀ ਲੇਟੈਸਟ ਰਿਪੋਰਟ ਦੇਖ ਸਕਦੇ ਹੋ। ਅੱਜ ਅੱਠ ਤਰੀਕ, ਅੱਜ ਕਾਫੀ ਤਕੜੇ ਮੀਂਹ ਦੇ ਅਲਰਟ ਸੀਗੇ, ਪਰ ਇੰਨਾ ਜ਼ਿਆਦਾ ਤਕੜਾ ਮੀਂਹ ਹਾਲੇ ਤਾਈਂ ਨਹੀਂ ਦੇਖਣ ਨੂੰ ਮਿਲ ਰਿਹਾ। ਹੋ ਸਕਦਾ ਦੁਪਹਿਰ ਤੋਂ ਬਾਅਦ ਆਪਣਾ ਸਿਸਟਮ ਕ੍ਰੀਏਟ ਹੋਣ ਦੀ ਉਮੀਦ ਹੈ। ਅੱਜ ਅੱਠ ਜੁਲਾਈ, ਹੋ ਸਕਦਾ ਦੁਪਹਿਰ ਤੋਂ ਬਾਅਦ ਤਕੜਾ ਸਿਸਟਮ ਕ੍ਰੀਏਟ ਹੋਵੇ, ਜੋ ਕਿ ਪੰਜਾਬ ਦੇ ਕਾਫੀ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਾਫੀ ਤਕੜਾ ਮੀਂਹ ਸੀਗਾ ਅੱਜ ਆਪਣੇ ਅੱਠ ਜੁਲਾਈ, ਪਰ ਹਾਲੇ ਤਾਈਂ ਸਵੇਰ ਤੋਂ ਲੈ ਕੇ ਆਪਣੇ ਦਸ ਗਿਆਰਾਂ ਵਜੇ ਤਾਈਂ ਹਾਲੇ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ। ਦੁਪਹਿਰ ਤੋਂ ਬਾਅਦ ਉਮੀਦ ਵੀ ਬਣ ਰਹੀ ਹੈ ਸਿਸਟਮ ਕ੍ਰੀਏਟ ਹੋਣਗੇ। ਹੋ ਸਕਦਾ ਪੈਚੀ ਰੂਪ ਵਿੱਚ ਆਪਣੇ ਬਰਸਾਤ ਹੋਵੇ, ਮਤਲਬ ਜ਼ਿਲ੍ਹੇ ਦੇ ਦੋ ਤਿੰਨ ਭਾਗ, ਦੋ ਤਿੰਨ ਜ਼ਿਲ੍ਹੇ, ਦੋ ਤਿੰਨ ਜ਼ਿਲ੍ਹੇ ਇੱਦਾਂ ਕਵਰ ਹੋ ਸਕਦੇ ਹਨ, ਪਰ ਹੋ ਸਕਦਾ ਸਿਸਟਮ ਇੱਕ ਤਕੜਾ ਵੀ ਕ੍ਰੀਏਟ ਹੋ ਜਾਵੇ, ਕਿਉਂਕਿ ਮੌਸਮ ਵਿਭਾਗ ਵੱਲੋਂ ਅਲਰਟ ਸੀਗਾ ਅੱਜ ਦਾ ਜਾਰੀ ਅੱਠ ਜੁਲਾਈ। ਬਾਕੀ ਗੱਲ ਕਰੀਏ ਨੌ ਤਰੀਕ, ਨੌ ਤਰੀਕ ਵੀ ਮੀਂਹ ਠੀਕ ਠਾਕ ਦੇਖਣ ਨੂੰ ਮਿਲੂਗੇ। ਦਸ ਗਿਆਰਾਂ ਜੁਲਾਈ ਆਪਣੇ ਮੀਂਹ ਦੀ ਉਮੀਦ ਥੋੜ੍ਹੀ ਘੱਟ ਹੈ, ਮੀਂਹ ਆਪਣੇ ਕਿਸੇ ਕਿਸੇ ਭਾਗ ਵਿੱਚ ਹੀ ਦੇਖਣ ਨੂੰ ਮਿਲ ਸਕਦੇ ਹਨ। ਮਤਲਬ ਆ ਕੁੱਲ ਮਿਲਾ ਕਰਕੇ ਅੱਜ ਅੱਠ ਤੋਂ ਲੈ ਕੇ ਗਿਆਰਾਂ ਤਰੀਕ, ਅੱਠ ਅੱਠ ਨੌ ਜੁਲਾਈ ਨੂੰ ਮੀਂਹ ਦੇ ਉਮੀਦ ਚ ਕਾਫੀ ਹੈ, ਕਾਫੀ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਦਸ ਗਿਆਰਾਂ ਨੂੰ ਵੀ ਮੀਂਹ ਇਹ ਨਹੀਂ ਕਿ ਬਿਲਕੁਲ ਹੀ ਨਹੀਂ ਦੇਖਣ ਨੂੰ ਮਿਲੂਗਾ, ਪਰ ਟੁੱਟਵੀਂ ਜਿਹੀ ਕਾਰਵਾਈ ਦੇਖਣ ਨੂੰ ਮਿਲੂਗੀਆਂ। ਇਹ ਨਹੀਂ ਕਿ ਮਤਲਬ ਕੋਈ ਇੱਕੋ ਦਸ ਸਾਰ ਤਕੜਾ ਸਿਸਟਮ ਆਇਆ ਤਾਂ ਪੂਰੇ ਪੰਜਾਬ ਨੂੰ ਕਵਰ ਕਰ ਲਿਆ ਜੇ। ਭਾਰੀ ਤੋਂ ਭਾਰੀ ਮੀਂਹ ਦੀ ਉਮੀਦ ਨਹੀਂ ਹੈ ਆਪਣੇ ਦਸ ਗਿਆਰਾਂ ਤਰੀਕ ਨੂੰ, ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਆਉਣ ਵਾਲੇ ਜਦੋਂ ਤੁਸੀਂ ਦੇਖਦੇ ਹੋ ਬਾਰਾਂ ਤੇਰਾਂ ਨੂੰ ਵੀ ਮੀਂਹ ਦੇ ਵਿੱਚ ਹੁਣ ਕਾਫੀ ਕਟੌਤੀ ਦੇਖਣ ਨੂੰ ਮਿਲ ਰਹੀ ਹੈ। ਆਉਂਦੇ ਦਿਨਾਂ 'ਚ ਆਪਣੇ ਮੀਂਹ ਦੀ ਕੋਈ ਖਾਸ ਭਾਰੀ ਅਪਡੇਟ ਨਹੀਂ ਜਾਰੀ ਹੋਈ ਮੌਸਮ ਵਿਭਾਗ ਵੱਲੋਂ। ਬਾਕੀ ਤੁਹਾਨੂੰ ਪਤਾ ਹੈ ਟਾਈਮ ਟੂ ਟਾਈਮ ਅਪਡੇਟ ਬਦਲਦੀ ਰਹਿੰਦੀ ਹੈ। ਤੁਹਾਨੂੰ ਪਤਾ ਮੀਂਹ ਦਾ ਮੌਸਮ ਹੈ, ਗਰਮੀ ਦਾ ਮੌਸਮ 'ਚ ਕਦੋਂ ਵੀ ਅਪਡੇਟ ਬਦਲ ਜਾਂਦੀ ਹੈ ਇੱਕ ਦਿਨ 'ਚ। ਬਾਕੀ ਤੁਸੀਂ ਦੇਖੋ ਅੱਠ ਤਰੀਕ ਦੇਖੋ, ਫਾਜ਼ਿਲਕਾ, ਬਠਿੰਡਾ, ਮੋਗਾ, ਬਰਨਾਲਾ, ਮਾਨਸਾ ਇਹ ਆਪਣੇ ਭਾਗ ਛੱਡ ਕੇ ਇਹਨਾਂ ਵਿੱਚ ਦਰਮਿਆਨਾ ਮੀਂਹ ਤੇ ਬਾਕੀ ਸਾਰੇ ਪੰਜਾਬ 'ਚ ਅੱਜ ਆਪਣੇ ਅੱਠ ਜੁਲਾਈ ਭਾਰੀ ਮੀਂਹ ਦੀ ਉਮੀਦ ਸੀਗੀ ਮੌਸਮ ਵਿਭਾਗ ਵੱਲੋਂ। ਬਾਕੀ ਹੋ ਸਕਦਾ ਦੁਪਹਿਰ ਤੋਂ ਬਾਅਦ ਕਾਫੀ ਭਾਰੀ ਮੀਂਹ ਦੇਖਣ ਨੂੰ ਮਿਲੇ ਵੀ, ਉਮੀਦ ਕਾਫੀ ਬਣ ਰਹੀ ਹੈ, ਆਪਣੇ ਪੰਜਾਹ ਤੋਂ ਲੈ ਕੇ ਸੱਤਰ ਪਰਸੈਂਟ ਉਮੀਦ ਹੈ। ਦੁਪਹਿਰ ਤੋਂ ਬਾਅਦ ਜਿੱਦਾਂ ਵੀ ਕੋਈ ਕਾਰਵਾਈ ਹੋਊਗੀ, ਤਕੜਾ ਸਿਸਟਮ ਕੋਈ ਕ੍ਰੀਏਟ ਹੋਊਗਾ ਪੂਰੇ ਪੰਜਾਬ ਨੂੰ ਕਵਰ ਕਰਨ ਵਾਲਾ, ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਤੇ ਟੁੱਟਵੀਂ ਕਾਰਵਾਈ ਵੀ ਹੋਈ ਤਾਂ ਵੀ ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਬਾਕੀ ਤੁਸੀਂ ਨੌ ਤਰੀਕ ਦੇਖ ਸਕਦੇ ਹੋ, ਨੌ ਤਰੀਕ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਇਹਨਾਂ 'ਚ ਭਾਰੀ ਮੀਂਹ ਦੀ ਉਮੀਦ ਹੈ। ਬਾਕੀ ਸਾਰੇ ਪੰਜਾਬ 'ਚ ਆਪਣੇ ਦਰਮਿਆਨੇ ਮੀਂਹ ਦੀ ਉਮੀਦ ਹੈ, ਬਠਿੰਡਾ, ਮਾਨਸਾ ਨੂੰ ਛੱਡ ਕੇ। ਬਾਕੀ ਦਸ ਤਰੀਕ ਦੇਖ ਸਕਦੇ ਹੋ, ਦਸ ਤੋਂ ਗਿਆਰਾਂ ਤਰੀਕ ਆਪਣੀ ਉਮੀਦ ਆਪਣੇ ਲਗਭਗ ਨਾ ਮਾਤਰ ਜੀ ਹੈ, ਮਤਲਬ ਕਿਸੇ ਕਿਸੇ ਭਾਗ 'ਚ ਟੁੱਟਵੀਂ ਕਾਰਵਾਈ ਜ਼ਰੂਰ ਦੇਖਣ ਨੂੰ ਮਿਲੂਗੀ ਦਸ ਤੇ ਗਿਆਰਾਂ ਜੁਲਾਈ ਨੂੰ, ਪਰ ਕੋਈ ਭਾਰੀ ਮੀਂਹ ਦੀ ਅਪਡੇਟ ਨਹੀਂ ਹੈ ਹਾਲੇ ਆਉਣ ਵਾਲੇ ਦਿਨਾਂ 'ਚ। ਬਾਕੀ ਇੱਕ ਵਾਰੀ ਆਪਾਂ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਆਪਣੇ ਇਕੱਤੀ ਤੋਂ ਲੈ ਕੇ ਤੀਹ ਦੇ ਵਿਚਕਾਰ ਬਣੇ ਰਹਿਣਗੇ, ਮਤਲਬ ਬੱਤੀ ਬੱਤੀ ਡਿਗਰੀ ਤੋਂ ਲੈ ਕੇ ਤੀਹ ਡਿਗਰੀ ਦੇ ਵਿਚਕਾਰ, ਤੇ ਰਾਤ ਦੇ ਟੈਂਪਰੇਚਰ ਆਪਣੇ ਸਤਾਈ ਤੋਂ ਲੈ ਕੇ ਅਠਾਈ ਡਿਗਰੀ ਬਣੇ ਰਹਿਣਗੇ। ਮਤਲਬ ਗਰਮੀ ਨਹੀਂ ਜ਼ਿਆਦਾ ਦੇਖਣ ਨੂੰ ਮਿਲੇਗੀ, ਪਰ ਚਿਪਚਿਪੀ ਗਰਮੀ ਜ਼ਰੂਰ ਦੇਖਣ ਨੂੰ ਮਿਲੇਗੀ। ਟੈਂਪਰੇਚਰ ਜ਼ਿਆਦਾ ਨਹੀਂ ਵਧਣਗੇ, ਹੁੰਮਸ ਵਾਲੀ ਗਰਮੀ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਤੁਹਾਨੂੰ ਪਤਾ ਪੂਰਾ ਚੱਲ ਰਿਹਾ ਲਗਾਤਾਰ। ਬਾਕੀ ਆਉਣ ਵਾਲੇ ਦਿਨਾਂ 'ਚ ਕੋਈ ਵੀ ਨਵੀਂ ਅਪਡੇਟ ਆਊਗੀ, ਅੱਜ ਆਪਣੇ ਅੱਠ ਜੁਲਾਈ ਦੁਪਹਿਰ ਤੋਂ ਬਾਅਦ ਕੋਈ ਤਕੜਾ ਸਿਸਟਮ ਕ੍ਰੀਏਟ ਹੋਇਆ, ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਬਾਕੀ ਅੱਜ ਦੀ ਵਿੱਚ ਨਹੀਂ, ਧੰਨਵਾਦ।